ਜੀ ਸਰ, ਪਿੰਡ ਦੇ ਲੋਕਾਂ ਨੇ ਤੁਹਾਨੂੰ ਸਰਪੰਚ ਚੁਣਿਆ, ਸੇਵਾ ਕਰਨ ਦਾ ਮੌਕਾ ਦਿੱਤਾ, ਮਾਣ ਬਖਸ਼ਿਆ, ਤੁਹਾਡੇ ਸਿਰ ਤੇ ਸਰਪੰਚੀ ਦਾ ਤਾਜ ਸਿਰਜਿਆ। ਸੋ ਕੀ ਕਹਿਣਾ ਚਾਹੋਗੇ, ਕਿਵੇਂ ਦੇਖਦੇ ਹੋ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਰਸਪਾਲ ਸਿੰਘ, ਪਿੰਡ ਛਲਾਹਪੁਰ ਬਾਂਗੜ ਦਾ ਸਰਪੰਚ। ਸਭ ਤੋਂ ਪਹਿਲਾਂ ਮੈਂ ਸਾਰੇ ਪਿੰਡ ਦਾ, ਨਗਰ ਨਿਵਾਸੀਆਂ ਦਾ ਤਹਿ ਦਿਲੋਂ ਧੰਨਵਾਦ ਕਰਦਾ, ਜਿਨ੍ਹਾਂ ਨੇ ਮੈਨੂੰ ਸਰਪੰਚ ਬਣਨ ਦਾ ਮੌਕਾ ਦਿੱਤਾ। ਲਗਭਗ 1 ਸਾਲ ਦੇ ਕਰੀਬ ਟਾਈਮ ਤੋਂ ਮੈਂ ਲੋਕਾਂ ਦੀ ਸੇਵਾ ਵਿੱਚ ਹਾਜ਼ਰ ਹਾਂ। ਜਿੰਨਾ ਕੁ ਕੰਮ ਕਰਵਾ ਰਿਹਾ ਹਾਂ, ਸਰਬਪੱਖੀ ਕਰਵਾ ਰਿਹਾ ਹਾਂ, ਕੋਈ ਪਾਰਟੀ ਬਾਜੀ ਨਹੀਂ ਰੱਖ ਕੇ ਕਰਵਾਉਣ ਡਿਆ। ਵਧੀਆ ਚੱਲਣ ਡਿਆ, ਪਿੰਡ ਦਾ ਸਹਿਯੋਗ ਨਾਲ ਹੈ।
ਸੋ ਵੀਰ ਜੀ, ਪਿਛਲੀ ਪੰਚਾਇਤ ਵੱਲੋਂ ਕਿਹੜੇ ਅਧੂਰੇ ਕੰਮ ਰਹਿ ਚੁੱਕੇ ਜੋ ਤੁਹਾਡੀ ਅਗਵਾਈ ਦੇ ਵਿੱਚ ਪੂਰੇ ਕਰਾਏ ਜਾਣ?
ਲਗਭਗ ਕੁਝ ਕੰਮ ਰਹਿੰਦੇ ਸੀ ਜਿਹੜੇ ਆਪਾਂ ਕਰਵਾ ਰਹੇ ਹਾਂ। ਜਿਵੇਂ ਆਪਾਂ ਸੋਲਿਡ ਵੇਸਟ ਦਾ ਬਣਾਇਆ ਇੱਕ ਪ੍ਰੋਜੈਕਟ, ਉਹ ਪਿੰਡ 'ਚ ਪੂਰਾ ਕਰਵਾਇਆ, ਸੀਵਰੇਜ ਦਾ ਕੰਮ ਕਰਵਾਇਆ ਵਾ, ਕੁਝ ਕੁ ਗਲੀਆਂ ਰਹਿ ਗਈਆਂ ਸੀ, ਉਹ ਕੰਪਲੀਟ ਕਰਵਾਈਆਂ ਵਾ, ਨਾਲੀਆਂ ਦਾ ਕੰਮ ਕਰਵਾਇਆ ਵਾ ਤੇ ਹੌਲੀ ਹੌਲੀ ਕੰਮ ਜਿਹੜਾ ਪਿੰਡ ਦੇ ਵਿੱਚ ਆ ਰਿਹਾ।
ਉਹ ਤੁਸੀਂ ਆਮ ਦੇਖਿਆ ਹੋਏਗਾ, ਜਦੋਂ ਬਾਹਰਲੇ ਪਿੰਡਾਂ 'ਚ ਜਾਈਦਾ ਤਾਂ ਫੁੱਲ ਬੂਟੇ ਲੱਗੇ ਹੁੰਦੇ, ਲਾਈਟਾਂ ਲੱਗੀਆਂ ਹੁੰਦੀਆਂ। ਜਦੋਂ ਪਿੰਡ ਦੇ ਅੰਦਰ ਐਂਟਰ ਕਰੀਏ, ਇੱਕ ਸੋਹਣੀ ਪਾਰਕਿੰਗ ਨਜ਼ਰ ਆਉਂਦੀ ਆ, ਡਿਸਪੈਂਸਰੀ ਹੁੰਦੀ, ਲਾਇਬ੍ਰੇਰੀ ਹੁੰਦੀ ਆ, ਓਪਨ ਜਿਮ ਹੁੰਦੀ ਆ, ਕੈਮਰੇ ਲੱਗੇ ਹੁੰਦੇ ਨੇ, ਬੱਚਿਆਂ ਵਾਸਤੇ ਝੂਲੇ ਲੱਗੇ ਹੁੰਦੇ, ਇੱਕ ਵਧੀਆ ਦਿੱਖ ਨਜ਼ਰ ਆਉਂਦੀ ਆ। ਕੀ ਤੁਹਾਨੂੰ ਲੱਗਦਾ ਤੁਹਾਡੇ ਪਿੰਡ 'ਚ ਕੋਈ ਇੱਦਾਂ ਦੀ ਸਹੂਲਤ ਹੈਗੀ ਹੈ?
ਵੇਖੋ ਜੀ, ਫਿਲਹਾਲ ਪਾਰਕ ਦਾ ਕੰਮ ਨੂੰ ਪਹਿਲ ਦੇ ਆਧਾਰ ਤੇ ਕਰਨ ਡਏ ਆ, ਲੇਕਿਨ ਹਜੇ ਮਨਜ਼ੂਰੀ ਨਹੀਂ ਮਿਲੀ। ਲਾਈਟਾਂ ਦਾ ਵੀ ਕੰਮ ਦਾ ਪ੍ਰੋਜੈਕਟ ਚਾਲੂ ਆ, ਹੌਲੀ ਹੌਲੀ, ਹਜੇ ਸਾਲ ਇੱਕ ਹੋਇਆ ਵਾ, ਹੌਲੀ ਹੌਲੀ ਆਪਾਂ ਇਹ ਸਾਰੇ ਕੰਮ ਜਿਹੜੇ ਪਿੰਡ 'ਚ ਕਰਾਵਾਂਗੇ, ਸਰਬਪੱਖੀ ਕਰਾਵਾਂਗੇ।
ਸੋ ਰਾਸ਼ਨ ਕਾਰਡ ਦੀ ਸਮੱਸਿਆ ਕਾਫੀ ਪਿੰਡਾਂ 'ਚ ਹੁੰਦੀ ਹੈ, ਜਿਹੜੇ ਯੋਗ ਲੋਕ ਹੁੰਦੇ ਉਹਨਾਂ ਦੇ ਰਾਸ਼ਨ ਕਾਰਡ ਨਹੀਂ ਮਿਲਦੇ, ਗਰੀਬ ਦੇ ਘਰ ਰਾਸ਼ਨ ਨਹੀਂ ਪਹੁੰਚਦਾ। ਕੀ ਤੁਹਾਨੂੰ ਲੱਗਦਾ ਤੁਹਾਡੇ ਪਿੰਡ 'ਚ ਵੀ ਕੋਈ ਇੱਦਾਂ ਦੀ ਸਮੱਸਿਆ ਹੈਗੀ ਹੈ?
ਹਾਂਜੀ, ਇਹ ਸਮੱਸਿਆ ਕਾਫੀ ਹੱਦ ਤੱਕ ਹੈਗੀ ਆ। ਕੁਝ ਗਰੀਬ ਪਰਿਵਾਰ ਜਿਨ੍ਹਾਂ ਦੇ ਰਾਸ਼ਨ ਕਾਰਡ ਕੱਟੇ ਗਏ ਆ, ਉਹਨਾਂ ਦੇ ਬਣਾਵਾਂਗੇ, ਲੇਕਿਨ ਹਜੇ ਕੋਈ ਵੈਬਸਾਈਟ ਤੇ ਇਹੋ ਜਿਹੀ ਜਾਣਕਾਰੀ ਨਹੀਂ ਪ੍ਰਾਪਤ ਹੋਈ ਕਿ ਉਹਨਾਂ ਦੇ ਨਾਮ ਪਾਏ ਜਾਣ ਜਾਂ ਨਵੇਂ ਕਾਰਡ ਬਣਾਏ ਜਾਣ। ਇਹ ਪ੍ਰੋਸੈਸ ਹਜੇ ਜਦੋਂ ਚੱਲੂਗਾ, ਆਪਾਂ ਉਦੋਂ ਜ਼ਰੂਰ ਕਰਾਵਾਂਗੇ ਕੰਮ।
ਉਹ ਵੀਰ ਜੀ, ਕੱਚੇ ਕੋਠਿਆਂ ਗ੍ਰਾਂਟਾਂ ਪਿੰਡਾਂ 'ਚ ਨਵੇਂ ਫਾਰਮ ਅਪਲਾਈ ਕੀਤੇ ਗਏ ਪਿੱਛੇ, ਸੋ ਆਪ ਜੀ ਦੇ ਪਿੰਡ 'ਚ ਕਿੰਨੇ ਕੱਚੇ ਕੋਠਿਆਂ ਗ੍ਰਾਂਟਾਂ ਨੇ, ਕਿੰਨੇ ਨਵੇਂ ਫਾਰਮ ਅਪਲਾਈ ਕੀਤੇ ਗਏ?
ਵੇਖੋ ਜੀ, ਆਪਾਂ ਲਗਭਗ ਹਰ ਘਰ ਦੇ ਵਿੱਚ ਜਾ ਕੇ ਆਨਲਾਈਨ ਕੀਤੀ ਸੀ ਘਰ, ਉਹਨਾਂ ਵਿੱਚੋਂ 14 ਤੋਂ 15 ਘਰ ਮੇਰੇ ਪਿੰਡ ਦੇ ਪਾਸ ਹੋਏ ਹਨ। ਕੁਝ ਕੁ ਲੋਕਾਂ ਨੇ ਜੋ ਲਾ ਲਈਏ ਸਾਡੇ ਵਿਰੋਧੀ ਪਾਰਟੀ ਦੇ ਆ ਜਾਂ ਵਿਰੋਧੀ ਬੰਦੇ ਆ, ਉਹਨਾਂ ਨੇ ਬਾਹਰ ਦੇ ਪਿੰਡ ਦੇ, ਸਾਡੇ ਪਿੰਡ ਤੋਂ ਇਲਾਵਾ ਬਾਹਰ ਦੇ ਪਿੰਡ ਦੇ ਨਾਮ ਜਿਹੜੇ ਸਾਡੇ ਪਿੰਡ ਦੇ ਵਿੱਚ ਪਾ ਤੇ, ਉਹਦੇ ਕਰਕੇ ਸਾਡੇ ਪਿੰਡ, ਜਿਹੜੇ ਪਿੰਡ ਦੇ 10 ਤੋਂ 12 ਘਰ ਰਹਿ ਗਏ ਆ। ਕੁਝ ਕੁ ਘਰ ਜਿਹੜੇ ਕੋਟਾਂ ਦੇ ਵਿੱਚ ਆ, ਕੁਝ ਕੁ ਗੋਤਾਂ ਦੇ ਵਿੱਚ ਆ, ਪੱਕਾ ਸਿਓਲ ਨੇ, ਲੇਕਿਨ ਉੱਥੋਂ ਦੇ ਬੰਦਿਆਂ ਦੇ ਨਾਂ ਜਿਹੜੇ ਸਾਡੇ ਪਿੰਡ ਦੇ ਵਿੱਚ ਆਏ ਆ, ਉਹਦੇ ਕਰਕੇ ਸਾਡੇ ਪਿੰਡ ਕਾਫੀ ਇਸ ਚੀਜ਼ ਦਾ ਕੈਰੀ ਹੋਇਆ। ਪਰ ਫਿਰ ਵੀ ਮੈਂ ਉਹਨਾਂ ਲੋਕਾਂ ਨੂੰ ਬੇਨਤੀ ਕਰਦਾ ਵਾਂ ਵੀ ਮੇਰੇ ਨਾਲ ਚੱਲੋ, ਤਾਂ ਜੋ ਅਸੀਂ ਪਿੰਡ ਦਾ ਵਿਕਾਸ ਹੀ ਪਹਿਲ ਦੇ ਆਧਾਰ ਤੇ ਕਰਾਈਏ। ਬਾਹਰ ਦੇ ਲੋਕਾਂ ਨਾਲ ਸਾਨੂੰ ਕੋਈ ਮਤਲਬ ਨਹੀਂ, ਪਹਿਲ ਅਸੀਂ ਪਿੰਡ ਨੂੰ ਦਈਏ ਜੀ।
ਜੀ ਸਰ, ਨੌਜਵਾਨਾਂ ਦਾ ਇਲੈਕਸ਼ਨ ਦੇ ਵਿੱਚ ਅਹਿਮ ਰੋਲ ਦਾ ਹੁੰਦਾ, ਤੁਹਾਡੇ ਪਿੰਡ 'ਚ ਕਾਫੀ ਨੌਜਵਾਨ ਹੋਣਗੇ, ਉਹਨਾਂ ਵਾਸਤੇ ਤੁਹਾਡੀ ਨਵੀਂ ਬਣੀ ਪੰਚਾਇਤ ਵੱਲੋਂ ਕੀ ਪਲੇਟਫਾਰਮ ਹੋਏਗਾ?
ਵੇਖੋ ਜੀ, ਨੌਜਵਾਨਾਂ ਦਾ ਮੈਨੂੰ ਬਹੁਤ ਜ਼ਿਆਦਾ ਸਪੋਰਟ ਸੀ। ਸਾਡੇ ਪਿੰਡ ਇੱਕ ਯੂਥ ਕਲੱਬ ਰਜਿਸਟਰ ਆ, ਉਹ ਸਾਰਾ ਦਾ ਸਾਰਾ ਕਲੱਬ 31 ਮੈਂਬਰੀ ਕਮੇਟੀ ਆ, ਮੇਰੇ ਨਾਲ ਚੱਲਦੀ ਆ। ਮੈਂ ਉਹਨਾਂ ਵਾਸਤੇ ਗਰਾਊਂਡ ਦੇ ਵਿੱਚ ਮਿੱਟੀ ਪਾਈ, 1 ਕਿੱਲੇ ਦੇ ਕਰੀਬ ਗਰਾਊਂਡ ਆਪਾਂ ਛੱਡੀ, ਉਹਦੇ 'ਚ ਮਿੱਟੀ ਪਾਈ ਆ, ਗਰਾਊਂਡ ਨੂੰ ਵਧੀਆ ਬਣਾਇਆ ਜਾਣ ਡਿਆ। ਉੱਥੇ ਵਾਲੀਬਾਲ ਦੀ, ਕਬੱਡੀ ਦੀ ਖੇਡ ਆ। ਇਸ ਤੋਂ ਇਲਾਵਾ ਵੱਧ ਤੋਂ ਵੱਧ ਨੌਜਵਾਨ ਜੁੜ ਰਹੇ ਆ ਖੇਡਾਂ ਨਾਲ। ਆਪਾਂ ਉੱਥੇ ਹਰ ਤਰ੍ਹਾਂ ਦੀ ਸਹੂਲਤ ਪ੍ਰੋਵਾਈਡ ਕਰਾਵਾਂਗੇ, ਜਿਸ ਦੇ ਨਾਲ ਬੱਚੇ ਨਸ਼ਿਆਂ ਤੋਂ ਬਚੇ ਰਹਿਣ ਤੇ ਖੇਡਾਂ ਵੱਲ ਨੂੰ ਵੱਧ ਤੋਂ ਵੱਧ ਵਧਣ।
ਉਹ ਪਿੰਡ ਦੀ ਐਜੂਕੇਸ਼ਨ ਨੂੰ ਲੈ ਕੇ ਕਿਵੇਂ ਦੇਖਦੇ ਹੋ? ਕੀ ਲੱਗਦਾ ਸਕੂਲ ਅਪਗ੍ਰੇਡ ਹੋਣ ਦੀ ਲੋੜ ਆ ਜਾਂ ਇਹ ਨਵੀਨੀਕਰਨ ਦੀ ਲੋੜ ਹੈਗੀ ਆ ਜਾਂ ਸਟਾਫ ਦੀ ਕਮੀ ਆ?
ਪਿੰਡ ਦੇ ਵਿੱਚ ਸਕੂਲ ਮਿਡਲ ਸਕੂਲ ਤੱਕ ਸਾਡੇ ਸਕੂਲ ਹੈ ਆ, ਬੱਚੇ ਕਾਫੀ 100 ਦੇ ਕਰੀਬ ਗਿਣਤੀ ਹੈ ਆ, ਟੀਚਰ ਵੀ ਵਧੀਆ, ਸਟਾਫ ਵੀ ਵਧੀਆ, ਬਹੁਤ ਵਧੀਆ ਕੰਮ ਚੱਲਣ ਡਿਆ ਵਾ। ਜੋ ਕਮੀਆਂ ਸਕੂਲ ਦੀਆਂ ਹੈ, ਉਹ ਯੂਥ ਕਲੱਬ ਪੂਰਾ ਸਹਿਯੋਗ ਕਰਦਾ ਹਰ ਤਰ੍ਹਾਂ ਦਾ, ਉੱਥੇ ਹਰ ਚੀਜ਼ ਉੱਥੇ ਪ੍ਰੋਵਾਈਡ ਕਰਦਾ ਵਾ। ਪੰਚਾਇਤ ਸਕੂਲ ਦੇ ਨਾਲ ਆ, ਵਧੀਆ ਚੱਲ ਰਿਹਾ ਸਕੂਲ ਦਾ ਐਜੂਕੇਸ਼ਨ ਦਾ।
ਵੀਰ ਜੀ, ਕਈ ਵਾਰੀ ਪਿੰਡਾਂ 'ਚ ਝਗੜੇ ਇੰਨੇ ਕੁ ਵੱਧ ਜਾਂਦੇ ਆ, ਲੋਕਾਂ ਨੂੰ ਥਾਣੇ ਕਚਹਿਰੀਆਂ 'ਚ ਧੱਕੇ ਖਾਣੇ ਪੈਂਦੇ, ਉਹਨਾਂ ਸਮਾਂ ਵੀ ਬਰਬਾਦ ਹੁੰਦਾ, ਪੈਸਾ ਵੀ ਬਰਬਾਦ ਹੁੰਦਾ। ਸੋ ਇੱਕ ਸਰਪੰਚ ਦੀ ਕੀ ਜ਼ਿੰਮੇਵਾਰੀ ਹੁੰਦੀ ਹੈ, ਕਿਵੇਂ ਦੇਖਦੇ ਹੋ?
ਵੇਖੋ ਜੀ, ਪਹਿਲ ਤੇ ਮੈਂ ਪਿੰਡ ਦੇ ਵਿੱਚ ਹੀ ਦਿੰਦਾ। ਬਹੁਤ ਘੱਟ ਕੇਸ ਆ ਜਿਹੜੇ ਆਪਾਂ ਥਾਣੇ 'ਚ ਜਾਣ ਦਈਦੇ ਆ। ਇੱਥੇ ਬਿਠਾ ਕੇ ਲੋਕਾਂ ਨੂੰ ਆਪਸ ਦੇ ਵਿੱਚ ਸਮਝਾ ਕੇ ਹੀ ਉਹਨਾਂ ਦਾ ਨਿਪਟਾਰਾ ਕਰ ਦਈਦਾ ਵਾ। ਥਾਣੇ ਵੱਲ ਨੂੰ ਬਹੁਤ ਹੀ ਘੱਟ ਕੋਈ ਕੇਸ ਹੋਊਗਾ ਜਾਂ ਜਾਂਦਾ, ਲਗਭਗ ਆਪਾਂ ਪਿੰਡ 'ਚ ਹੀ ਨਿਬੇੜਦੇ ਹਾਂ ਤੇ ਇੱਥੇ ਹੀ ਫੈਸਲਾ ਕਰਵਾ ਦਈਦਾ। ਇੱਕ ਤਾਂ ਉਹਨਾਂ ਟਾਈਮ ਦੀ ਬਚਤ ਹੁੰਦੀ ਹੈ, ਦੂਜੇ ਪਾਸੇ ਪੈਸਾ ਵੀ ਬਚਦਾ ਵਾ ਤੇ ਆਪਸੀ ਭਾਈਚਾਰਾ ਬਣਿਆ ਰਹਿੰਦਾ ਵਾ।
ਸੋ ਨਰੇਗਾ ਦੀ ਗੱਲ ਕਰੀਏ, ਇਹਦੇ ਵਿੱਚ ਜਿਹੜੇ ਯੋਗ ਲੋਕ ਹੁੰਦੇ ਆ, ਉਹਨਾਂ ਨੂੰ ਰੁਜ਼ਗਾਰ ਨਹੀਂ ਦਿੱਤਾ ਜਾਂਦਾ, ਨਜਾਇਜ਼ ਨਾਂ ਪਾਈ ਜਾਂਦਾ, ਤੁਸੀਂ ਆਮ ਸੁਣਿਆ ਹੈਗਾ ਸੋਸ਼ਲ ਮੀਡੀਆ ਤੇ। ਸੋ ਤੁਹਾਡੀ ਅਗਵਾਈ ਤੇ ਕਿਵੇਂ ਦੇਖਿਆ ਜਾਏਗਾ?
ਅਸੀਂ ਪਿੰਡ 'ਚ ਕੰਮ ਚਾਲੂ ਕਰਾਇਆ ਸਟਾਰਟਿੰਗ ਨਰੇਗਾ ਦਾ, 25-30 ਵਰਕਰ ਕੰਮ ਕਰਦੇ ਰਹੇ ਆ। ਅਸੀਂ ਉਹੀ ਬੰਦੇ ਦਾ ਨਾਮ ਪਾਇਆ ਵਾ ਜੋ ਇਸ ਯੋਗ ਸੀ ਤੇ ਵਧੀਆ ਕੰਮ ਚੱਲਿਆ ਵਾ।
ਸੋ ਕਿਹੜਾ ਕੰਮ ਤੁਸੀਂ ਪਹਿਲ ਦੇ ਆਧਾਰ ਤੇ ਪਿੰਡ ਵਿੱਚ ਲੋੜੀਂਦਾ ਕਰਾਉਣ ਜਾ ਰਹੇ ਹੋ, ਜਿਹੜਾ ਪਿੰਡ ਨੂੰ ਸੁੱਖ ਸਹੂਲਤਾਂ ਪ੍ਰਦਾਨ ਕਰੇ?
ਵੇਖੋ ਵੀਰ ਜੀ, ਤੁਸੀਂ ਚਲੋ ਪਿੰਡ ਬਾਰੇ ਜੋ ਵੀ ਸਵਾਲ ਕੀਤੇ, ਜੋ ਕੰਮ ਮੈਂ ਅੱਗੇ ਕਰਵਾਉਣੇ ਆ, ਕੋਸ਼ਿਸ਼ ਕਰਾਂਗੇ ਵੀ ਉਹ ਕੰਪਲੀਟ ਹੋਣ। ਉਹਦੇ ਵਿੱਚੋਂ ਲਾਈਟਾਂ ਦਾ, ਪਾਰਕਿੰਗ ਦਾ, ਇੱਕ ਵਿੱਚ ਸਾਡੇ ਪਿੰਡ ਦੇ ਛੱਪੜ ਆ, ਉਹਨੂੰ ਪੱਕੇ ਕਰਾਉਣ ਦਾ, ਡਿਸਪੈਂਸਰੀ ਵਗੈਰਾ ਦਾ ਜੋ ਵੀ ਹੋਇਆ ਆਪਾਂ ਕਰਾਵਾਂਗੇ ਤੇ ਆਪਣਾ 100% ਦੇਵਾਂਗੇ। 4 ਸਾਲ ਦਾ ਟਾਈਮ ਹੈ ਮੇਰੇ ਕੋਲੋਂ। ਵੱਧ ਤੋਂ ਵੱਧ ਪਿੰਡ ਦੇ ਵਿੱਚ ਜੋ ਕਿ ਸਰਬਪੱਖੀ ਕੰਮ ਕਰਵਾਏ ਜਾਣ, ਉਹਨਾਂ ਵਿੱਚ ਸਹਿਯੋਗ ਦੇਵਾਂਗਾ ਪਿੰਡ ਦਾ ਪੂਰੇ ਦਾ।
ਜੀ ਸਰ, ਸੈਂਟਰ ਗੌਰਮੈਂਟ ਜਾਂ ਪੰਜਾਬ ਸਰਕਾਰ ਤੋਂ ਸੁੱਖ ਸਹੂਲਤਾਂ ਗਰੀਬ ਲੋਕਾਂ ਵਾਸਤੇ ਪਿੰਡਾਂ 'ਚ ਹੁੰਦੀਆਂ, ਕਿਤੇ ਨਾ ਕਿਤੇ ਧੜੇਬੰਦੀ ਹੁੰਦੀ ਹੈ, ਗਰੀਬ ਤੱਕ ਪੁੱਜਦਾ ਨਹੀਂ ਹੁੰਦੀਆਂ। ਉਹ ਤੁਹਾਡੀ ਅਗਵਾਈ 'ਚ ਕਿਵੇਂ ਦੇਖਿਆ ਜਾਏਗਾ?
ਵੇਖੋ ਜੀ, ਮੈਂ ਪਿੰਡ ਦੇ ਵਿੱਚ ਕੋਈ ਪਾਰਟੀ ਬਾਜੀ ਨਹੀਂ ਕਰਦਾ। ਮੈਂ ਹਰ ਵਿਅਕਤੀ ਨੂੰ, ਹਰ ਘਰ ਨੂੰ ਨਾਲ ਲੈ ਕੇ ਚੱਲਦਾ ਹਾਂ। ਉਹ ਭਾਵੇਂ ਜਨਰਲ ਹੋਵੇ, ਭਾਵੇਂ ਐਸਸੀ ਕਾਸਟ ਦਾ ਹੋਵੇ, ਭਾਵੇਂ ਸਾਡਾ ਕ੍ਰਿਸਚਨ ਭਾਈਚਾਰਾ ਹੋਵੇ, ਹਰ ਇੱਕ ਨੂੰ ਮੈਂ ਸਾਂਝੇ ਪਰਿਵਾਰ ਦੇ ਨਾਤੇ ਮੰਨਦਾ ਹਾਂ। ਜਿਹਨੂੰ ਜੋ ਸਹੂਲਤ ਆਉਂਦੀ, ਮੈਂ ਹਰ ਇੱਕ ਨੂੰ ਦੇਣ ਡਿਆ ਵਾਂ। ਆਪਾਂ ਨੂੰ 100% ਇਹੀ ਆ ਵੀ ਕੋਈ ਵੀ ਘਰ ਇਹੋ ਜਿਹਾ ਨਾ ਹੋਵੇ ਜਿਹਨੂੰ ਨਾ ਸਹੂਲਤ ਮਿਲੇ। ਮੈਂ ਪਿੰਡ ਵਿੱਚ ਕੋਈ ਪਾਰਟੀ ਬਾਜੀ ਨਹੀਂ ਕਰਦਾ, ਧੜੇਬੰਦੀ ਤੋਂ ਉੱਚਾ ਉੱਠ ਕੇ ਕੰਮ ਕਰਵਾ ਰਿਹਾ ਹਾਂ ਤੇ ਕਰਵਾਉਂਦਾ ਰਹਾਂਗਾ।
ਪਿੰਡ ਦੇ ਲੋਕਾਂ ਸੇਵਾ ਕਰਨ ਦਾ ਮੌਕਾ ਦਿੱਤਾ, ਮਾਣ ਬਖਸ਼ਿਆ, ਤੁਹਾਡੇ ਸਿਰ ਤੇ ਸਰਪੰਚੀ ਦਾ ਤਾਜ ਸਿਰਜਿਆ। ਸੋ ਮੈਸੇਜ ਕੀ ਦੇਣਾ ਚਾਹੋਗੇ ਪਿੰਡ ਵਾਲਿਆਂ?
ਮੈਂ ਪਿੰਡ ਵਾਲਿਆਂ ਨੂੰ ਮੈਸੇਜ ਇਹ ਦੇਵਾਂਗਾ ਕਿ ਸਾਰੇ ਪਿੰਡ ਨੇ ਰਲ ਕੇ ਮੈਨੂੰ ਸਰਪੰਚ ਬਣਾਇਆ। ਮੈਂ ਸਾਰੇ ਪਿੰਡ ਦੇ ਹਰ ਵਰਕਰ ਨੂੰ, ਹਰ ਘਰ ਦੇ ਪਰਿਵਾਰ ਮੈਂਬਰ ਨੂੰ ਸਰਪੰਚ ਮੰਨਦਾ ਹਾਂ ਕਿ ਆਪਾਂ ਰਲ ਮਿਲ ਕੇ ਪਿੰਡ ਦਾ ਵਿਕਾਸ ਕਰਾਈਏ। ਸਾਰੇ ਪਰਿਵਾਰ, ਸਾਰਾ ਪਿੰਡ ਮੇਰਾ ਸਾਥ ਦੇਵੇ, ਸਾਰੇ ਮੇਰੇ ਨਾਲ ਰਲ ਕੇ ਚੱਲਣ ਤਾਂ ਜੋ ਆਪਾਂ ਪਿੰਡ ਨੂੰ ਉੱਚਾ ਪੱਧਰ ਤੇ ਚੁੱਕ ਸਕੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।